ਪਹਿਲਾਂ ਤਾਂ ਬਾਈ ਫੌਸਲਾ ਨਹੀਂ ਪੈਂਦਾ ਹੈ ਨਾ ਕੀ ਕਹੀਏ ਕੁਝ ਲੈਣਾ ਮੱਟ ਛੇਰੋਂ ਵਾਲੇ ਨੇ ਮੈਨੂੰ ਲਿਖ ਕੇ ਦਿੱਤੀ ਸੀ ਮੈਂ ਉਹਨੂੰ ਗਾ ਤਾਂ ਨਹੀਂ ਪਾਇਆ ਮੈਂ ਚਾਹਉਣਾ ਤੁਹਾਡੇ ਨਾਲ ਮੈਂ ਸ਼ੇਅਰ ਕਰਾਂ ਕੋਈ ਐਨਾ ਵੀ ਨਹੀਂ ਮੋਹ ਜਾ ਵਧਾ ਕੇ ਜਾਂਦਾ ਸੋਹਣਿਆ ਕੋਈ ਐਨਾ ਵੀ ਨਹੀਂ ਮੋਹ ਜਾ ਵਧਾ ਕੇ ਜਾਂਦਾ ਸੋਹਣਿਆ ਜੇ ਤੂੰ ਜਾਣਾ ਹੀ ਸੀ ਤਾਂ ਰੋਣਾ ਵੀ ਸਿਖਾ ਕੇ ਜਾਂਦਾ ਸੋਹਣਿਆ ਬੜੇ ਲੋਕੀ ਦੁਨੀਆ ਤੇ ਆਏ ਅਤੇ ਗਏ बड़े लोग की दुनिया ते आए ते गए कोई तेरे वांगू देखया नहीं अरवा के जांदा सोहण्या कोई देखया नहीं तेरे वांगू अरदासਾਂ करा के जांदा सोहण्या मतलब जानदा जानदा भाई सारेनु ना एद्दां ਲੱਗਦਾ ਸਾਰੇ ਪੰਜਾਬ ਨੂੰ ਇੱਕ ਕਰ ਗਿਆ ਐਦਾਂ ਤਾਂ ਕੋਈ ਗੁਰੂ ਘਰ ਮੰਦਿਰ ਮਸਜਿਦ ਚਰਚ ਮੈਂ ਨਹੀਂ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ ਜਿੱਥੇ ਬਾਈ ਦੇ ਲਈ ਅਰਦਾਸ ਨਹੀਂ ਪਤਾ ਨਹੀਂ ਕਿੱਦਾਂ ਦੇ ਕਰਮ ਸਾਡਾ ਭਰਾ ਲਿਖਾ ਕੇ ਲਿਆ ਸੀ ਅੱਜ ਜਦੋਂ ਅੰਦਰ ਬਾਈ ਦੀ ਫੋਟੋ ਪਈ ਹੈ ਜਾ ਕੇ ਦੇਖਦੇ ਆ ਤਾਂ ਇਮੋਸ਼ਨਲ ਹੋ ਜਾਂਦੇ ਆ ਉਹਦੀਆਂ ਯਾਦਾਂ ਉਹਦੇ ਵਿਜੂਅਲ ਦਿਮਾਗ 'ਚ ਚੱਲਦੇ ਆ ਤਾਂ ਮਾਈਂਡ ਡਾਇਵਰਟ ਕਰਨ ਲਈ ਮੈਂ ਬਾਹਰ ਆ ਜਾਂਦਾ ਮੈਂ ਕਿ ਬਾਹਰ ਆ ਕੇ ਸੇਵਾ ਕਰੀਏ ਕੁਝ ਲੈਣਾ ਲਿਖਿਆ ਨਹੀਂ ਬਾਈ ਮੱਠ ਨੇ ਮੈਂ ਹੋਰ ਤੁਹਾਡੇ ਨਾਲ ਸਾਂਝੀਆਂ ਕਰਦਾ ਬਾळा ਹੀ ਸੋਨਾ ਤੇ ਸੁਨੱਖਾ ਰਾਜਵੀਰ ਬਾळा ਹੀ ਸੋਨਾ ਤੇ ਸੁਨੱਖਾ ਰਾਜਵੀਰ ਸੀਗਾ ਤਾਸ਼ ਵਾਂਗੂ ਹੁਕਮੰਦਾ ਯੱਕਾ ਰਾਜਵੀਰ ਸੀਗਾ ਉੱਚਾ ਲੰਮਾ ਕੱਦ ਤੇ ਸਿਆਣਾ ਹੱਦੋਂ ਵੱਧ ਮਹਿਕ ਵੰਡਦਾ ਸੀ ਖਿੜੇ ਹੋਏ ਗੁਲਾਬ ਵਰਗਾ ਉਹ ਸਾਡਾ ਜਮਾ ਸੀ ਜਵੰਦਾ ਹੋਈ ਪੰਜਾਬ ਵਰਗਾ ਸਾਡਾ ਜਮਾ ਸੀ ਜਵੰਦਾ ਵੀ ਪੰਜਾਬ ਵਰਗਾ ਜਿਹਦੇ ਬੁੱਲਾਂ ਉੱਤੇ ਰਹਿੰਦੇ ਸੀ ਪਿਆਰਾਂ ਵਾਲੇ ਬੋਲ ਧੀਆਂ ਪਹਿਣਾ ਮਾਵਾਂ ਤੇ ਪਰਿਵਾਰਾਂ ਵਾਲੇ ਬੋਲ ਜਿਹਦੇ ਦਿਲ ਵਿੱਚ ਰਹਿੰਦਾ ਸੀ ਕਿਸਾਨੀ ਦਾ ਫਿਕਰ ਨਾਲੇ ਨਸ਼ਿਆਂ ਚ ਡੁੱਬਦੀ ਜਵਾਨੀ ਦਾ ਫਿਕਰ ਉਹਦਾ ਸ਼ਾਂਤਮੀ ਸੁਭਾਅ ਸੀ ਕਿਸੇ ਸਾਧ ਵਰਗਾ ਸਾਡਾ ਜਵਾਂ ਸੀ ਜਵੰਦਾ ਵੀ ਪੰਜਾਬ ਵਰਗਾ ਸਾਡਾ ਜਵਾਂ ਸੀ ਜਵੰਦਾ ਵੀ ਪੰਜਾਬ ਵਰਗਾ ਜੀਦੇ ਬੁੱਲਾ ਉਤੇ ਰਹਿੰਦੇ ਸੀ ਪਿਆਰਾਂ ਵਾਲੇ ਬੋਲ ਧੀਆਂ ਪਹਿਣਾ ਮਾਵਾਂ ਅਤੇ ਪਰਿਵਾਰਾਂ ਵਾਲੇ ਬੋਲ ਨਾਲੇ ਨਸ਼ਿਆਂ ਚ ਡੁੱਬਦੀ ਜਵਾਨੀ ਦਾ ਫਿਕਰ ਉਹਦਾ ਸ਼ਾਂਤਮੀ ਸੁਭਾਅ ਸੀ ਕਿਸੇ ਸਾਧ ਵਰਗਾ ਸਾਡਾ ਜਵਾਂ ਸੀ ਜਵੰਦਾ ਪੰਜਾਬ ਵਰਗਾ ਕੈਸੀ ਸ਼ੇਰੋਂ ਵਾਲੇ ਮੱਟ ਇਹ ਅਣਖੋਣੀ ਹੋਈ ਐਸੀ ਅੱਖ ਨਹੀਂ ਸੀ ਕੋਈ ਜਿਹੜੀ ਉਹਦੇ ਲਈ ਨਹੀਂ ਰੋਈ ਐਸਾ ਪੈ ਗਿਆ ਏ ਘਾਟਾ ਕਦੇ ਪੂਰਾ ਨਹੀਂ ਹੋਣਾ ਸੋਨੇ ਡੰਗਰਾਂ ਨੇ ਖੋਇਆ ਸਾਡਾ ਯਾਰ ਬੇਕਸੂਰਾ ਐਸਾ ਪੈ ਗਿਆ ਏ ਘਾਟਾ ਕਦੇ ਹੋਣਾ ਨਹੀਂ ਉਹ ਪੂਰਾ ਸੋਨੇ ਡੰਗਰਾਂ ਨੇ ਖੋਇਆ ਸਾਡਾ ਯਾਰ ਬੇਕਸੂਰਾ ਸਾਡਾ ਚੇਤਿਆਂ ਚ ਰਹੂਗਾ ਖੁਆਬ ਵਰਗਾ ਸਾਡਾ ਜਵਾਂ ਸੀ ਚਵੰਦਾ ਵੀ ਪੰਜਾਬ ਵਰਗਾ ਸਾਡਾ ਜਵਾਂ ਸੀ ਚਵੰਦਾ ਪੰਜਾਬ ਵਰਗਾ